NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਅਮਰ ਰਹੇ। ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਕਾਂਸ਼ੀ ਰਾਮ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
देश की नेता कैसी हो?
मायावती जैसी हो।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਜਿਹੜੇ 6 ਦਸੰਬਰ 1956 ਨੂੰ ਸਰੀਰਕ ਤੌਰ ਤੇ ਸਾਨੂੰ ਅਲਵਿਦਾ ਕਹਿ ਕੇ ਚਲੇ ਗਏ ਸੀ, ਲੇਕਿਨ ਸਿਧਾਂਤਕ ਤੌਰ ਤੇ ਜਦ ਤੱਕ ਸੂਰਜ ਚੰਦ ਰਹਿਣਾ, ਉਦ ਤੱਕ ਉਹਨਾਂ ਦਾ ਚੜ੍ਹਦੇ ਸੂਰਜ ਕੱਦ ਵੱਡਾ ਹੁੰਦਾ ਰਹਿਣਾ, ਕਿਉਂਕਿ ਉਹਨਾਂ ਦੀ ਜੋ ਇਸ ਦੇਸ਼ ਦੇ ਲਈ ਕੰਟਰੀਬਿਊਸ਼ਨ ਹੈ, ਜੋ ਇਸ ਦੇਸ਼ ਨੂੰ ਸੰਵਿਧਾਨ ਦਿੱਤਾ ਔਰ ਸੰਵਿਧਾਨ ਦੇ ਵਿੱਚ ਦੇਸ਼ ਦੇ ਹਰ ਵਰਗ ਨੂੰ ਵਧਣ ਫੁੱਲਣ ਦਾ ਮੌਕਾ ਦਿੱਤਾ, ਹਰ ਧਰਮ ਨੂੰ ਉਹਦਾ ਕਲਚਰ ਪ੍ਰਮੋਟ ਕਰਨ ਦਾ ਅਧਿਕਾਰ ਦਿੱਤਾ, ਹਰ ਧਰਮ ਦੇ ਧਾਰਮਿਕ ਚਿੰਨ੍ਹਾਂ ਦੇ ਸਨਮਾਨ ਦਾ ਪ੍ਰਬੰਧ ਕੀਤਾ, ਹਰ ਇਸ ਦੇਸ਼ ਦੇ ਵਾਸੀ ਦੇ ਜਾਨ, ਮਾਲ, ਈਮਾਨ ਦੀ ਗਰੰਟੀ ਦਿੱਤੀ, ਔਰਤ ਨੂੰ ਬਰਾਬਰ ਦਾ ਰੁਤਬਾ ਦਿੱਤਾ। ਮੈਂ ਇਹ ਕਹਿ ਸਕਦਾ ਕਿ ਭਾਰਤ ਔਰ ਪਾਕਿਸਤਾਨ ਦੋ ਮੁਲਕ ਇਕੱਠੇ ਬਣੇ ਸੀ, ਲੇਕਿਨ ਪਾਕਿਸਤਾਨ ਦੇ ਦੋ ਟੁਕੜੇ ਹੋ ਗਏ। ਭਾਰਤ ਅਗਰ ਅੱਜ ਇੱਕ ਹੈ ਤਾਂ ਇਹਦਾ ਕ੍ਰੈਡਿਟ ਦੇਸ਼ ਦੇ ਹੁਕਮਰਾਨ ਨੂੰ ਨਹੀਂ, ਇਹਦਾ ਕ੍ਰੈਡਿਟ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸੰਵਿਧਾਨ ਨੂੰ ਜਾਂਦਾ, ਕਿਉਂਕਿ ਸੰਵਿਧਾਨ ਦੇ ਵਿੱਚ ਇਹ ਗੁਣਵੱਤਾ ਹੈ ਕਿ ਉਹ ਸਾਰੀ ਫੁਲਵਾੜੀ ਨੂੰ ਇੱਕ ਗੁਲਦਸਤੇ ਦੇ ਰੂਪ ਦੇ ਵਿੱਚ ਲੈ ਕੇ ਬੈਠਾ। ਤੋ ਅੱਜ ਦੇ ਦਿਨ ਤੇ ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਉਸ ਮਸੀਹਾ ਨੂੰ ਸ਼ਰਧਾ ਦੇ ਫੁੱਲ ਵੀ ਭੇਂਟ ਕਰਦੇ ਹਾਂ ਔਰ ਅਸੀਂ ਅੱਜ ਸੱਦਾ ਵੀ ਦਿੱਤਾ ਕਿ ਸ਼ਰਧਾਂਜਲੀ ਨੂੰ ਸੰਘਰਸ਼ ਦੇ ਵਿੱਚ ਬਦਲਣਾ, ਕਿਉਂਕਿ ਡਾਕਟਰ ਅੰਬੇਡਕਰ ਜੀ ਕਹਿ ਕੇ ਗਏ ਸੀ ਕਿ ਹਜ਼ਾਰਾਂ ਸਾਲਾਂ ਦੀ ਗੁਲਾਮੀ ਦਾ ਅੰਤ ਕਰਕੇ ਅਣਖ, ਸਵੈਮਾਨ, ਆਤਮ ਨਿਰਭਰਤਾ ਔਰ ਬਰਾਬਰੀ ਦਾ ਜੀਵਨ ਅਗਰ ਜਿਉਣਾ ਹੈ ਤਾਂ ਇਸ ਦੇਸ਼ ਦੀ ਰਾਜ ਸੱਤਾ ਨੂੰ ਹਾਸਲ ਕਰੋ। ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ ਸੱਦਾ ਦਿੱਤਾ ਹੈ ਕਿ ਸਾਡੇ ਵਰਕਰ, ਸਾਡੇ ਲੀਡਰ ਔਰ ਪੰਜਾਬ ਦੇ ਸਾਰੇ ਬੁੱਧੀਜੀਵੀ ਆਪਣੇ ਆਪਣੇ ਪਿੰਡਾਂ ਔਰ ਮੁਹੱਲਿਆਂ 'ਚ ਡਾਕਟਰ ਅੰਬੇਡਕਰ ਜੀ ਦਾ ਪਰਿਨਿਰਵਾਣ ਦਿਵਸ ਮਨਾਉਣ ਔਰ ਉਹਦਾ ਕਨਕਲੂਜਨ ਜਿਹੜਾ ਉਹ ਬਹੁਜਨ ਸਮਾਜ ਪਾਰਟੀ ਦਾ ਆਰਗੇਨਾਈਜੇਸ਼ਨ ਪਿੰਡ ਪੱਧਰ ਤੇ ਜਥੇਬੰਦਕ ਢਾਂਚਾ ਮੁਹੱਲਿਆਂ ਦੇ ਵਿੱਚ ਤਿਆਰ ਕੀਤਾ ਜਾਏ ਔਰ ਡਾਕਟਰ ਅੰਬੇਡਕਰ ਜੀ ਦੀ ਸੋਚ ਨੂੰ ਘਰ ਘਰ ਤੱਕ ਪਹੁੰਚਾਇਆ ਜਾਏ। ਇਹ 6 ਦਸੰਬਰ ਦਾ ਸਾਡਾ ਪ੍ਰੋਗਰਾਮ ਆ। ਅਸੀਂ ਕੋਟ ਕੋਟ ਬਾਬਾ ਸਾਹਿਬ ਐਜੂਕੇਸ਼ਨ ਰੈਵੋਲੂਸ਼ਨ ਵਿਸ਼ੇ ਦੇ ਉੱਪਰ ਸੈਮੀਨਾਰ ਰੱਖਿਆ। ਉਹਦੇ ਵਿੱਚ ਅਸੀਂ ਪੰਜਾਬ ਦੇ ਉਸ ਹਾਲ ਦੀ ਕਪੈਸਿਟੀ ਦੇ ਮੁਤਾਬਕ ਘੱਟੋ ਘੱਟ 50% ਪੰਜਾਬ ਦਾ ਇੰਟੈਲੈਕਚੁਅਲ ਬੁੱਧੀਜੀਵੀ ਔਰ 50% ਬਹੁਜਨ ਸਮਾਜ ਪਾਰਟੀ ਦਾ ਵਰਕਰ ਕੇਡਰ ਸਾਰਾ ਸ਼ਾਮਲ ਹੋਊਗਾ। ਔਰ ਇਸ ਦੇਸ਼ ਦੇ ਅੰਦਰ ਡਾਕਟਰ ਅੰਬੇਡਕਰ ਨੇ ਜੋ ਕਿਹਾ ਟੂ ਐਜੂਕੇਟ ਪਹਿਲਾ ਸਟੈਪ, ਉਹਦਾ ਉਸ ਮੂਲ ਭਾਵਨਾ ਦਾ ਨਿਰਾਦਰ ਇਸ ਦੇਸ਼ ਦੇ ਉੱਪਰ ਰਾਜ ਕਰਨ ਵਾਲੀਆਂ ਧਿਰਾਂ ਕਾਂਗਰਸ, ਬੀਜੇਪੀ, ਅਕਾਲੀ, ਪੰਜਾਬ ਦੇ ਵਿੱਚ ਆਪ ਜਿਹੜੀਆਂ ਖੇਤਰੀ ਪਾਰਟੀਆਂ ਵੀ ਜਿਨ੍ਹਾਂ ਨੂੰ ਸੱਤਾ ਮਿਲੀ, ਉਹਨਾਂ ਨੇ ਬਾਬਾ ਸਾਹਿਬ ਦੇ ਪਹਿਲੇ ਹੀ ਕਦਮ ਦਾ ਨਿਰਾਦਰ ਕਿੱਦਾਂ ਕੀਤਾ ਹੈ, ਇਹ ਸਾਰਾ ਕੁਝ ਅਸੀਂ ਐਜੂਕੇਸ਼ਨ ਰੈਵੋਲੂਸ਼ਨ ਵਿਸ਼ੇ ਤੇ ਜਦੋਂ ਡਿਸਕਸ਼ਨ ਕਰਾਂਗੇ ਔਰ ਬਹੁਜਨ ਸਮਾਜ ਪਾਰਟੀ ਦਾ ਐਜੂਕੇਸ਼ਨ ਰੈਵੋਲੂਸ਼ਨ ਦੇ ਪ੍ਰਤੀ ਕਿਆ ਵਿਜ਼ਨ ਹੈ, ਇਸ ਦੇ ਉੱਪਰ ਵੀ ਚਰਚਾ ਕੀਤੀ ਜਾਊਗੀ। ਤੇ ਮੈਂ ਡਾਕਟਰ ਨਛੱਤਰਪਾਲ ਜੀ, ਸਾਡੇ ਜਿਹੜੇ ਵਿਧਾਇਕ ਨੇ ਨਵਾਂਸ਼ਹਿਰ ਤੋਂ, ਉਹਨਾਂ ਦਾ ਵੀ ਧੰਨਵਾਦ। ਦੇਖੋ, ਵਾਇਲੈਂਸ ਜਿਹੜੀ ਆ, ਚਾਹੇ ਕਿਸੇ ਵੀ ਲੈਵਲ ਦਾ ਕਿਸੇ ਦਾ ਕੋਈ ਅਪਰਾਧ ਹੋਵੇ, ਚਾਹੇ ਉਹ ਧਾਰਮਿਕ ਹੋਵੇ, ਉਹ ਰਾਜਨੀਤਿਕ ਹੋਵੇ, ਉਹ ਸਮਾਜਿਕ ਹੋਵੇ, ਲੇਕਿਨ ਵਾਇਲੈਂਸ ਨੂੰ ਕਦੇ ਵੀ ਪ੍ਰਮੋਟ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਬਹੁਜਨ ਸਮਾਜ ਪਾਰਟੀ ਇਸ ਘਟਨਾ ਦੀ ਨਿੰਦਾ ਵੀ ਕਰਦੀ ਹੈ ਔਰ ਅਸੀਂ ਸਮਝਦੇ ਹਾਂ ਕਿ ਪੰਜਾਬ ਸਰਕਾਰ ਦਾ ਇਹ ਬੜਾ ਵੱਡਾ ਫੇਲਰ ਆ ਕਿ ਪੰਜਾਬ ਸਰਕਾਰ ਵੈਸੇ ਤਾਂ ਸਮੁੱਚੇ ਪੰਜਾਬੀਆਂ ਦੇ ਜਾਨ, ਮਾਲ, ਈਮਾਨ ਦੀ ਰਾਖੀ ਕਰਨ ਦੇ ਵਿੱਚ ਪੂਰੀ ਤਰ੍ਹਾਂ ਅਸਫਲ ਰਹੀ ਹੈ। ਤਾਂ ਪੰਜਾਬ ਦੀ ਸਰਕਾਰ ਨੂੰ ਸੰਜੀਦਾ ਹੋ ਕੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਜਿਹੜੀ ਸਮੱਸਿਆ ਹੈ, ਇਹਦਾ ਹੱਲ ਲੱਭਣਾ ਚਾਹੀਦਾ ਔਰ ਮਜ਼ਬੂਤ ਇੱਛਾ ਸ਼ਕਤੀ ਨਾਲ ਅਪਰਾਧੀਆਂ ਨਾਲ ਨਿਪਟਣਾ ਚਾਹੀਦਾ।
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਭਾਰਤੀ ਸੰਵਿਧਾਨ ਕੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਪ੍ਰੀਨਿਰਵਾਣ ਦਿਵਸ ਤੇ ਅੱਜ ਭਗਵਾਨ ਵਾਲਮੀਕੀ ਪ੍ਰਬੰਧਕ ਕਮੇਟੀ, ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ, ਸਮੁੱਚੀ ਲੀਡਰਸ਼ਿਪ ਵੱਲੋਂ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਆ। ਤਾਂ ਅੱਜ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਿਹੜੇ ਤਿੰਨ ਮੂਲ ਮੰਤਰ ਆ, ਪੜ੍ਹੋ, ਜੁੜੋ, ਸੰਘਰਸ਼ ਕਰੋ, ਸਾਨੂੰ ਸਾਰੇ ਹੀ ਸਮਾਜ ਨੂੰ ਉਹਨਾਂ ਦੇ ਰਹੇ ਹੋਏ ਕਦਮਾਂ ਤੇ ਚੱਲਣ ਦੀ ਜ਼ਰੂਰਤ ਆ, ਜਿਹੜਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਸਾਨੂੰ ਕਹੇ ਸੀਗੇ। ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਦੁਆਰਾ ਮੈਂ ਫਿਰ 6 ਦਸੰਬਰ 1956 ਨੂੰ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਸਾਨੂੰ ਸਰੀਰਕ ਵਿਛੋੜਾ ਦੇ ਗਏ ਸੀ, ਅੱਜ ਉਹਨਾਂ ਦੇ ਪ੍ਰੀਨਿਰਵਾਣ ਦਿਵਸ ਤੇ ਸ਼ਰਧਾ ਦੇ ਫੁੱਲ ਭੇਂਟ ਕਰਦਾ ਵਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਭਗਵਾਨ ਵਾਲਮੀਕੀ ਪ੍ਰਬੰਧਕ ਕਮੇਟੀ, ਉਹਨਾਂ ਦੀ ਟੀਮ ਵੱਲੋਂ ਔਰ ਸਮੁੱਚੇ ਸਮਾਜ ਵੱਲੋਂ ਅੱਜ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ 69ਵੇਂ ਪ੍ਰੀਨਿਰਮਾਣ ਦਿਵਸ ਮੌਕੇ ਅੱਜ ਸ਼ਰਧਾ ਦੇ ਫੁੱਲ ਭੇਟ ਕੀਤੇ ਆ। ਔਰ ਡਾਕਟਰ ਅੰਬੇਡਕਰ ਸਾਹਿਬ ਜੀ ਦੇ ਜੋ ਤਿੰਨ ਮੂਲ ਮੰਤਰ ਸੀਗੇ, ਉਹਨਾਂ ਨੇ ਕਿਹਾ ਸੀਗਾ ਕਿ ਪੜ੍ਹੋ, ਜੁੜੋ, ਸੰਘਰਸ਼ ਕਰੋ ਤੇ ਸੰਗਠਿਤ ਹੋਵੋ। ਅੱਜ ਉਹਨਾਂ ਮੂਲ ਮੰਤਰਾਂ 'ਤੇ ਅੱਜ ਜਿਹੜਾ ਵੀ ਐਸਸੀ ਸਮਾਜ ਜਿਹੜਾ ਚੱਲਦਾ ਉਹ ਨਜ਼ਰ ਆ ਰਿਹਾ ਵਾ। ਔਰ ਮੈਂ ਆਪਣੇ ਸਮਾਜ ਨੂੰ ਅਪੀਲ ਕਰਾਂਗਾ ਕਿ ਡਾਕਟਰ ਅੰਬੇਡਕਰ ਜੀ ਨੇ ਜੋ ਸਾਨੂੰ ਪੜ੍ਹਾਈ ਦਾ ਸੰਦੇਸ਼ ਦਿੱਤਾ ਵਾ, ਔਰ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਵਾ ਵੀ ਸਭ ਤੋਂ ਪਹਿਲਾਂ ਆਪਾਂ ਨੂੰ ਪੜ੍ਹਨ ਲਿਖਣ ਦੀ ਜਿਹੜੀ ਆ ਜ਼ਰੂਰਤ ਆ, ਤਾਂ ਜੋ ਜਿਹੜੇ ਅੱਜ ਪੰਜਾਬ ਦੇ ਨੌਜਵਾਨ ਜਿਹੜੇ ਅੱਜ ਆਪਣੇ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਆ, ਮੈਂ ਸਮੁੱਚੇ ਨੌਜਵਾਨਾਂ ਨੂੰ ਵੀ ਅਪੀਲ ਕਰਾਂਗਾ ਕਿ ਪੰਜਾਬ ਦੇ ਵਿੱਚ ਰਹਿ ਕੇ ਡਾਕਟਰ ਅੰਬੇਡਕਰ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਪੜ੍ਹ ਕੇ, ਔਰ ਜਿਹੜੇ ਆਪਾਂ ਅੱਜ ਉਹਨਾਂ ਦੀ ਵਿਚਾਰਧਾਰਾ ਨੂੰ ਪੜ੍ਹ ਕੇ ਅੱਜ ਆਪਾਂ ਇੱਥੇ ਵੀ ਜੱਜ, ਐਡਵੋਕੇਟ ਆਪਾਂ ਲੱਗ ਸਕਦੇ ਹਾਂ। ਔਰ ਮੈਂ ਫਿਰ ਦੁਬਾਰਾ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਵਾਂ ਕਿ ਡਾਕਟਰ ਅੰਬੇਡਕਰ ਸਾਹਿਬ ਨੂੰ ਪੜ੍ਹਨਾ ਖਾਸ ਕਰਕੇ SC, BC community ਨੂੰ ਬਹੁਤ ਲੋੜ ਆ, ਕਿਉਂਕਿ ਡਾਕਟਰ ਅੰਬੇਡਕਰ ਹੀ ਇੱਕ ਆਪਣੇ ਕੋਲ ਇਹੋ ਜਿਹਾ ਜਰੀਆ ਜਿਨ੍ਹਾਂ ਨੇ ਕਿਹਾ ਸੀਗਾ ਵੀ "The political power is the master key which can you open then every lock", ਵੀ ਸਾਨੂੰ ਰਾਜਨੀਤੀ ਤਾਕਤਾਂ ਆਪਾਂ ਤਦ ਹੀ ਚਲਾ ਸਕਦੇ ਹਾਂ ਜੇ ਸਾਡੇ ਕੋਲ ਐਜੂਕੇਸ਼ਨ ਹੋਊਗੀ। ਮੈਂ ਫਿਰ ਤੋਂ ਦੁਬਾਰਾ ਸਾਰਿਆਂ ਦਾ, ਤੁਹਾਡੇ ਮੀਡੀਆ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਵਾਂ ਕਿ ਜਿਹੜੇ ਅੱਜ ਇੱਥੇ ਵਿਸ਼ੇਸ਼ ਤੌਰ 'ਤੇ ਪਹੁੰਚੇ ਆ, ਔਰ ਮੈਂ ਆਪਣੇ ਸਮਾਜ ਵੱਲੋਂ ਡਾਕਟਰ ਅੰਬੇਡਕਰ ਜੀ ਨੂੰ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ। ਜੈ ਭੀਮ, ਜੈ ਭਾਰਤ।
ਮੈਂ ਸਾਰਿਆਂ ਨੂੰ ਇਹੀ ਗੱਲ ਕਹੂੰਗਾ ਵੀ ਸਾਰੀ ਸੰਗਤ ਨੂੰ ਬਾਬਾ ਸਾਹਿਬ ਅੰਬੇਡਕਰ ਦੇ ਨਾਲ ਸਾਰਿਆਂ ਨੂੰ ਜੁੜਨਾ ਚਾਹੀਦਾ ਔਰ ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਬਰਨਾਲਾ ਪਿੰਡ ਵਿਖੇ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਸਤਸੰਗ ਕੀਤਾ ਗਿਆ ਵਾ। ਉੱਥੇ ਸਾਡੇ ਭਾਰਤੀ ਵਾਲਮੀਕੀ ਧਰਮ ਸਮਾਜ ਦੇ ਕਰਮਯੋਗੀ ਅਸ਼ਵਨੀ ਸਹੋਤਾ ਜੀ ਉੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਸੀਗੇ। ਉਹਨਾਂ ਨੇ ਉਸ ਦੌਰਾਨ ਸਾਡੇ ਨਵਾਂਸ਼ਹਿਰ ਯੂਨਿਟ ਦੀ ਜਿਹੜੀ ਉਹ ਉੱਥੇ ਇੱਕ ਟੀਮ ਬਣਾਈ ਸੀਗੀ, ਜਿਹਦੇ ਵਿੱਚੋਂ ਸਾਨੂੰ ਪੰਜਾਬ, ਸਾਡੀ ਟੀਮ ਚੋਂ ਵਿੱਚੋਂ ਰਾਜਕੁਮਾਰ ਸੱਭਰਵਾਲ ਜੀ ਨੂੰ ਪੰਜਾਬ ਦੀ ਬਾਡੀ 'ਚ ਲਿੱਤਾ ਗਿਆ ਵਾ। ਪੰਜਾਬ ਦੇ ਇਹਨਾਂ ਨੂੰ ਇਹ ਭਾਰਤੀ ਵਾਲਮੀਕੀ ਧਰਮ ਸਮਾਜ ਦੇ ਵਾਈਸ ਪ੍ਰਧਾਨ ਲਾਇਆ ਗਿਆ ਵਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਵਾ। ਤਾਂ ਇਹਨਾਂ ਦੇ ਅੱਜ ਮੈਂ ਆਪਣੇ ਵਿਸ਼ੇਸ਼ ਤੌਰ ਤੇ ਦਫ਼ਤਰ ਪਹੁੰਚੇ ਤੇ ਇਹਨਾਂ ਦੇ ਸਰੋਪਾ ਭੇਟ ਕਰਕੇ ਇਹਨਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਵਾ, ਰਾਜਕੁਮਾਰ ਸੱਭਰਵਾਲ ਜੀ ਨੂੰ। ਇੱਕ ਜੋ ਬੋਲੇ ਸੋ ਨਿਰਭੈ।
ਵਾਲਮੀਕੀ ਮਹਾਰਾਜ ਕੀ ਜੈ।
ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ ਔਰ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸਾਡੇ ਕਰਮਯੋਗੀ ਅਸ਼ਵਨੀ ਸਹੋਤਾ ਜੀ ਨਵਾਂ ਸ਼ਹਿਰ ਦੇ ਵਿੱਚ ਪਹੁੰਚੇ ਸੀ। ਉਹਨਾਂ ਨੇ ਇੱਥੇ ਪਹੁੰਚ ਕੇ ਮੈਨੂੰ, ਰਾਜਕੁਮਾਰ ਸੱਭਰਵਾਲ ਜੀ ਨੂੰ ਨਿਯੁਕਤੀ ਪੱਤਰ ਦਿੱਤਾ ਸੀ, ਜਿਹਦੇ ਵਿੱਚ ਮੈਨੂੰ ਪੰਜਾਬ ਦਾ ਭਾਰਤੀਆ ਵਾਲਮੀਕੀ ਧਰਮ ਸਮਾਜ ਭਾਵਾ ਧੱਸ ਦਾ ਵਾਈਸ ਪ੍ਰਧਾਨ ਲਗਾਇਆ ਗਿਆ। ਮੇਰੀ ਟੀਮ ਦੇ ਵਿੱਚ ਵਿੱਕੀ ਗਿੱਲ ਜੀ ਜ਼ਿਲ੍ਹਾ ਪ੍ਰਧਾਨ ਔਰ ਸਰਜੀਤ ਮਹਾਲੋਂ ਜੀ, ਚਮਨ ਲਾਲ ਸੱਭਰਵਾਲ ਜੀ, ਸਾਡੇ DPI ਦੇ ਪ੍ਰਧਾਨ ਰੋਹਨ ਚੱਢਾ ਜੀ, ਉਹ ਵੀ ਸਾਡੇ ਵਿੱਚ ਪਹੁੰਚੇ ਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਆ। ਔਰ ਮੈਂ ਭਾਰਤੀਆ ਵਾਲਮੀਕ ਧਰਮ ਸਮਾਜ ਭਾਵਾ ਧੱਸ ਵੱਲੋਂ ਜਿੰਨੀ ਵੀ ਸੰਗਠਨ ਦੀ ਸੇਵਾ ਹੁੰਦੀ ਆ, ਉਹ ਮੈਂ ਸਾਰੇ ਭਰਾਵਾਂ ਦੇ ਨਾਲ ਰਲ ਕੇ ਉਹ ਸੇਵਾ ਕਰੂੰਗਾ ਔਰ ਮੈਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਮੈਂ ਧੰਨਵਾਦ ਕਰਦਾ।